ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਜੀ ਤੁਹਾਡੇ ਆਪਣੇ ਚੈਨਲ ginni videos ਦੇ ਉੱਤੇ। ਅੱਜ ਆਪਾਂ ਤੁਹਾਡੇ ਲਈ ਲੈ ਕੇ ਆਏ ਜੀ ਸਟੈਨੋਗਰਾਫਰ ਦੀ ਭਰਤੀ ਦੋ ਹਜ਼ਾਰ ਪੱਚੀ, ਜਿਹਨੂੰ ਭਰਨ ਦੇ ਲਈ ਤੁਹਾਡੀ ਐਪਲੀਕੇਸ਼ਨ ਕੋਈ ਫੀਸ ਨਹੀਂ ਹੋਵੇਗੀ ਜੀ। ਤਨਖਾਹ ਉਨੱਤੀ ਹਜ਼ਾਰ ਦੋ ਸੌ ਰੁਪਏ ਜੀ। ਅਠਾਰਾਂ ਸਾਲ ਤੋਂ ਸੈਂਤੀ ਸਾਲ ਦੀ ਉਮਰ ਤੱਕ ਦੇ ਭਰ ਸਕਦੇ ਜੀ ਤੇ ਅਦਰ ਕਾਸਟ ਵਾਲਿਆਂ ਦੇ ਲਈ ਵੀ ਏਜ ਰਿਲੈਕਸੇਸ਼ਨ ਦਿੱਤਾ ਹੋਇਆ ਜੀ। ਪੋਸਟ ਨੂੰ ਭਰਨ ਦੇ ਲਈ ਕਿਹੜੇ ਫਾਰਮ ਦੀ ਜ਼ਰੂਰਤ ਪੜੇਗੀ, ਉਹਦੇ ਲਿੰਕ ਡਿਸਕ੍ਰਿਪਸ਼ਨ ਦੇ ਵਿੱਚ ਦਿੱਤਾ ਹੋਇਆ ਜੀ, ਤੁਸੀਂ ਉੱਥੇ ਜਾ ਕੇ ਡਾਊਨਲੋਡ ਕਰ ਸਕਦੇ ਹੋ ਜੀ। ਨੋਟੀਫਿਕੇਸ਼ਨ ਦਾ ਵੀ ਲਿੰਕ ਡਿਸਕ੍ਰਿਪਸ਼ਨ ਦੇ ਵਿੱਚ ਹੈ ਜੀ। ਇਸ ਤਰ੍ਹਾਂ ਦੀਆਂ ਹੋਰ ਵੀ ਬਹੁਤ ਸਾਰੀਆਂ ਪੋਸਟਾਂ ਨੇ, ਪੀਅਨ ਦੀਆਂ, ਡਾਕਟਰ ਦੀਆਂ, ਨਰਸ ਦੀਆਂ, ਡਰਾਈਵਰ ਦੀਆਂ, ਹੋਰ ਵੀ ਬਹੁਤ ਸਾਰੀਆਂ ਪੋਸਟਾਂ ਨੇ, ਜਿਹਨੂੰ ਤੁਸੀਂ ਆਪਣੇ ਚੈਨਲ ਤੇ ਜਾ ਕੇ ਦੇਖ ਸਕਦੇ ਹੋ। ਕਿਰਪਾ ਕਰਕੇ ਆਪਣੇ ਵਟਸਐਪ ਚੈਨਲ ਤੇ ਟੈਲੀਗ੍ਰਾਮ ਦਾ ਲਿੰਕ ਵੀ ਡਿਸਕ੍ਰਿਪਸ਼ਨ ਦੇ ਵਿੱਚ ਦਿੱਤਾ ਹੋਇਆ, ਤੁਸੀਂ ਜੁਆਇਨ ਕਰ ਸਕਦੇ ਹੋ ਤਾਂ ਜੋ ਤੁਹਾਨੂੰ ਸਮੇਂ ਸਿਰ ਨੋਟੀਫਿਕੇਸ਼ਨਾਂ ਮਿਲਦੀਆਂ ਰਹਿਣ। ਕਰਕੇ ਜੁਆਇਨ ਕਰ ਲਓ ਜੀ। ਵੀਡੀਓ ਨੂੰ ਜ਼ਰੂਰ ਲਾਈਕ ਕਰ ਦਿਆ ਕਰੋ ਜੀ, ਕਿਉਂਕਿ ਵੀਡੀਓ ਬਣਾਉਣ ਤੇ ਬਹੁਤ ਸਾਰੀ ਮਿਹਨਤ ਲੱਗਦੀ ਹੈ ਜੀ। ਵੀਡੀਓ ਨੂੰ ਲਾਸਟ ਤੱਕ ਜ਼ਰੂਰ ਦੇਖਿਓ ਜੀ। ਹੁਣ ਚੱਲਦੇ ਹਾਂ ਜੀ ਆਪਾਂ ਵੀਡੀਓ ਦੇ ਵੱਲ। ਦੋਸਤੋ, ਇਹਨਾਂ ਪੋਸਟਾਂ ਨੂੰ ਅਪਲਾਈ ਕਰਨ ਦੇ ਲਈ ਤੁਹਾਨੂੰ ਇਹ ਫਾਰਮ ਭਰਨਾ ਹੋਵੇਗਾ। ਇੱਥੇ ਤੁਹਾਡੀ ਪਾਸਪੋਰਟ ਸਾਈਜ਼ ਫੋਟੋ ਲੱਗੇਗੀ। ਇੱਥੇ ਤੁਹਾਡਾ ਨਾਮ ਸਾਰੇ ਸਾਰੇ ਕੈਪੀਟਲ ਬਲੌਕ ਲੈਟਰ ਦੇ ਵਿੱਚ ਲਿਖਣਾ ਹੈ। Father name, date of birth, category ਤੁਹਾਡੀ ਕਿਹੜੀ ਆਉਂਦੀ ਹੈ, ਨੈਸ਼ਨੈਲਿਟੀ, ਪਰਮਾਨੈਂਟ ਐਡਰੈਸ, ਜੇ ਕੋਈ ਹੋਰ ਐਡਰੈਸ ਹੈ ਉਹ ਵੀ ਭਰ ਸਕਦੇ ਹੋ। ਕੰਟੈਕਟ ਨੰਬਰ, ਈਮੇਲ ਐਡਰੈਸ ਲਾਜ਼ਮ ਭਰਨਾ ਹੈ ਜੀ। ਅਤੇ ਤੁਹਾਡੇ ਮੈਟ੍ਰਿਕੂਲੇਸ਼ਨ ਐਗਜ਼ਾਮੀਨੇਸ਼ਨ ਵਿਦ ਪੰਜਾਬੀ ਕੀਤੀ ਹੋਣੀ ਜ਼ਰੂਰੀ ਹੈ ਅਤੇ ਉਹਦੇ ਤੁਹਾਡੇ ਕਿੰਨੇ ਮਾਰਕਸ, ਕਦੋਂ ਤੁਸੀਂ ਪਾਸ ਪਾਸ ਕੀਤੀ ਸੀ, ਉਹ ਲਿਖ ਦੇਣੀ ਹੈ। ਤੁਹਾਡੇ ਕੋਲ ਐਕਸਪੀਰੀਅੰਸ ਹੈ ਜਿਹੜਾ, ਉਹ ਲਿਖ ਦੇਣਾ ਜੀ। ਅਤੇ ਉਸ ਤੋਂ ਬਾਅਦ ਇੱਥੇ ਵੀ ਤੁਹਾਡੀ ਕੁਆਲੀਫਿਕੇਸ਼ਨ ਦੇ ਬਾਰੇ ਜਾਣਕਾਰੀ ਦਿੱਤੀ ਹੋਈ ਹੈ, ਇੱਥੇ ਤੁਸੀਂ ਫਿਲ ਕਰ ਦੇਣੀ ਹੈ। ਪਲੇਸ ਤੁਸੀਂ ਕਿੱਥੋਂ ਅਪਲਾਈ ਕਰ ਰਹੇ ਹੋ, ਡੇਟ ਲਿਖ ਦੇਣੀ ਹੈ। ਇੱਥੇ ਤੁਹਾਡੇ ਸਾਈਨ ਹੋਣਗੇ ਜੀ। ਡਾਕੂਮੈਂਟ ਨਾਲ ਅਟੈਚ ਕਰਨਾ ਜੀ, ਉਹ ਤੁਸੀਂ ਨੋਟ ਕਰ ਸਕਦੇ ਹੋ ਜੀ। ਪ੍ਰੂਫ ਆਫ ਬਰਥ ਸਰਟੀਫਿਕੇਟ ਜੀ, ਜਨਮ ਸਰਟੀਫਿਕੇਟ ਦਾ ਜਿਹੜਾ ਪ੍ਰੂਫ ਹੁੰਦਾ ਜੀ, ਸਰਟੀਫਿਕੇਟ ਆਫ ਮੈਟ੍ਰਿਕੂਲੇਸ਼ਨ, ਦਸਵੀਂ ਦਾ ਸਰਟੀਫਿਕੇਟ, ਜਿੰਨੇ ਪੰਜਾਬੀ ਦੇ ਸਬਜੈਕਟ ਦੇ ਨਾਲ ਕੰਪਲਸਰੀ ਹੈ ਕੀਤੀ ਹੋਣੀ ਜ਼ਰੂਰੀ। ਜਿੰਨੇ ਵੀ ਤੁਹਾਡੇ ਕੋਲ ਐਜੂਕੇਸ਼ਨ ਦੇ ਸਰਟੀਫਿਕੇਟ ਨੇ, ਉਹਨਾਂ ਦੀਆਂ ਕਾਪੀਆਂ ਤੁਹਾਡੇ ਸੈਲਫ ਅਟੈਸਟਡ ਹੋਣੇ ਚਾਹੀਦੇ ਨੇ ਸਾਰੇ ਸਾਰੇ ਡਾਕੂਮੈਂਟ। ਕਾਸਟ ਸਰਟੀਫਿਕੇਟ ਤੁਹਾਡੇ ਕੋਲ, ਜੇ ਤੁਸੀਂ ਕੈਟਾਗਰੀ ਦੇ ਲਈ ਅਪਲਾਈ ਕਰ ਰਹੇ ਹੋ ਕੈਟਾਗਰੀ ਦੇ ਅੰਡਰ, ਤਾਂ ਤੁਹਾਡਾ ਕਾਸਟ ਸਰਟੀਫਿਕੇਟ ਲੱਗੇਗਾ। ਨੰਬਰ ਪੰਜ ਜੀ ਐਕਸਪੀਰੀਅੰਸ ਸਰਟੀਫਿਕੇਟ ਅਗਰ ਹੈਗਾ ਤਾਂ। ਨੰਬਰ ਛੇ 'ਤੇ ਐਡਰੈਸ ਪ੍ਰੂਫ, ਯਾਨੀ ਕਿ ਆਧਾਰ ਕਾਰਡ ਜਾਂ ਫਿਰ ਵੋਟਰ ਕਾਰਡ, ਜਿਹਦੇ ਵੀ ਐਡਰੈਸ ਲਿਖਿਆ ਹੁੰਦਾ ਤੁਹਾਡਾ। ਅਤੇ ਤੁਹਾਡੇ ਰੀਸੈਂਟ ਦੋ ਇੱਕ ਪਾਸਪੋਰਟ ਸਾਈਜ਼ ਫੋਟੋ, ਇੱਕ ਇਹਦੇ 'ਤੇ ਅਟੈਚ ਕਰਨੀ ਜੀ, ਦੂਸਰੀ ਉਹਦੇ ਵਿੱਚ ਪਾਉਣੀ ਹੈ ਲਿਫਾਫੇ ਦੇ। ਅਤੇ ਹੁਣ ਚੱਲਦੇ ਹਾਂ ਜੀ ਆਪਾਂ ਨੋਟੀਫਿਕੇਸ਼ਨ ਦੇ ਵੱਲ। ਦੋਸਤੋ, ਇਹ ਨੋਟੀਫਿਕੇਸ਼ਨ ਜਾਰੀ ਹੋਇਆ ਹੈ Office of the District and Session Judge Amritsar ਦੇ ਵੱਲੋਂ। ਲਾਸਟ ਡੇਟ ਹੈ ਜੀ ਇਹ ਐਪਲੀਕੇਸ਼ਨ ਫਾਰਮ ਭਰਨ ਦੀ ਚੌਦਾਂ ਪੰਜ ਦੋ ਹਜ਼ਾਰ ਪੱਚੀ ਸ਼ਾਮ ਦੇ ਪੰਜ ਵਜੇ ਤੱਕ। ਦੋਸਤੋ, ਇਹ ਆਫਲਾਈਨ ਭਰਤੀਆਂ ਨੇ, ਤੁਸੀਂ ਆਨਲਾਈਨ ਅਪਲਾਈ ਨਹੀਂ ਕਰ ਸਕਦੇ, ਇਹਨੂੰ ਸਿਰਫ ਆਫਲਾਈਨ ਹੀ ਅਪਲਾਈ ਕਰ ਸਕਦੇ ਹੋ। ਟੋਟਲ ਪੋਸਟਾਂ ਦੀ ਗਿਣਤੀ ਹੈ ਜੀ ਅਠੱਤੀ, ਅਠੱਤੀ ਪੋਸਟਾਂ ਨੇ। ਸਟੈਨੋਗ੍ਰਾਫਰ ਦੀ ਭਰਤੀ ਹੈ ਜੀ ਇਹ ਗ੍ਰੇਡ ਥ੍ਰੀ ਦੀ ਐਡਹੋਕ ਬੇਸਿਸ ਤੇ। ਕੁੱਲ ਪੋਸਟਾਂ ਦੀ ਗਿਣਤੀ ਤੁਹਾਨੂੰ ਦੱਸ ਦਿੱਤੀ ਸੀ, ਪੈਂਤੀ ਹੈ ਜੀ। ਹਰੇਕ ਕੈਟਾਗਰੀ ਦਾ ਬੰਦਾ ਇਹਨੂੰ ਭਰ ਸਕਦਾ ਜੀ। ਤੁਸੀਂ ਨੋਟੀਫਿਕੇਸ਼ਨ ਦੇ ਵਿੱਚ ਚੈੱਕ ਕਰ ਸਕਦੇ ਹੋ, ਜਨਰਲ ਤੋਂ ਲੈ ਕੇ ਐਸ ਸੀ, ਬੀ ਸੀ, ਸਾਰੇ ਈ ਐਸ ਐਮ, ਸਪੋਰਟਸਮੈਨ, ਹਰੇਕ ਦਾ ਕੋਟਾ ਦਿੱਤਾ ਹੋਇਆ ਜੀ।
ਤੇ ਸੈਲਰੀ ਤੁਹਾਨੂੰ ਦੱਸ ਹੀ ਦਿੱਤੀ ਸੀ, ਉਨੱਤੀ ਹਜ਼ਾਰ ਦੋ ਸੌ ਰੁਪਏ ਸਟਾਰਟਿੰਗ ਸੈਲਰੀ ਹੈ ਜੀ। ਤੇ ਕੁਆਲੀਫਿਕੇਸ਼ਨ ਦੀ ਗੱਲ ਕਰੀਏ, ਬੀਏ, ਬੀਐਸਸੀ ਜਾਂ ਸੰਬੰਧਿਤ ਕੁਆਲੀਫਿਕੇਸ਼ਨ ਕੰਪਲੀਟ ਕੀਤੀ ਹੈ ਤੁਸੀਂ ਐਨੀ ਸਟਰੀਮ ਦੇ ਵਿੱਚੋਂ ਤੇ ਨਾਲ ਤੁਹਾਡੀ ਦਸਵੀਂ ਵੀ ਪੰਜਾਬੀ ਸਬਜੈਕਟ ਦੇ ਨਾਲ ਪਾਸ ਕੀਤੀ ਹੋਈ ਹੈ ਤੇ ਤੁਹਾਨੂੰ ਕੰਪਿਊਟਰ ਦੀ ਜਾਣਕਾਰੀ ਹੈ, ਤੁਹਾਡੀ ਸਪੀਡ ਹੈ ਜਿਹੜੀ ਅੱਸੀ ਵਰਡ ਪਰ ਮਿੰਟ ਹੋਣੀ ਚਾਹੀਦੀ ਹੈ ਇੰਗਲਿਸ਼ ਤੇ ਵੀਹ ਵਰਡ ਪਰ ਮਿੰਟ ਟਰਾਂਸਕ੍ਰਿਪਸ਼ਨ ਦੇ ਵਿੱਚ ਹੋਣੀ ਚਾਹੀਦੀ ਹੈ, ਤਾਂ ਤੁਸੀਂ ਇਹਨਾਂ ਪੋਸਟਾਂ ਦੇ ਲਈ ਅਪਲਾਈ ਕਰ ਸਕਦੇ ਹੋ। ਏਜ ਲਿਮਿਟ ਦੀ ਗੱਲ ਕਰੀਏ, ਅਠਾਰਾਂ ਤੋਂ ਸੈਂਤੀ ਸਾਲ ਤੱਕ ਦੇ ਕੈਂਡੀਡੇਟ ਅਪਲਾਈ ਕਰ ਸਕਦੇ ਨੇ। ਏਜ ਰਿਲੈਕਸੇਸ਼ਨ ਵੀ ਦਿੱਤੀ ਹੋਈ ਹੈ ਐਜ਼ ਪਰ ਗਵਰਨਮੈਂਟ ਲਾਅ। ਪੋਸਟਾਂ ਦੀ ਗਿਣਤੀ ਨੂੰ ਘਟਾਇਆ ਵਧਾਇਆ ਜਾ ਸਕਦਾ ਜੀ। ਤੁਸੀਂ ਐਡਰੈਸ ਨੋਟ ਕਰ ਲਓ ਜੀ, ਜਿਹੜੇ ਐਡਰੈਸ ਦੇ ਉੱਤੇ ਤੁਸੀਂ ਡਾਕੂਮੈਂਟ ਭੇਜਣੇ ਨੇ: District and Session Judge, Amritsar, District Court Complex, Ajnala Road, Amritsar। ਸ਼ਾਮ ਦੇ ਪੰਜ ਵਜੇ ਚੌਦਾਂ ਪੰਜ ਦੋ ਹਜ਼ਾਰ ਪੱਚੀ ਤੋਂ ਪਹਿਲਾਂ ਪਹਿਲਾਂ ਪਹੁੰਚ ਜਾਣੇ ਚਾਹੀਦੇ ਨੇ। ਚੌਦਾਂ ਪੰਜ ਦੋ ਹਜ਼ਾਰ ਪੱਚੀ ਤੋਂ ਬਾਅਦ ਜਿਹੜੇ ਡਾਕੂਮੈਂਟ ਪ੍ਰਾਪਤ ਹੋਣਗੇ ਜੀ, ਉਹਨਾਂ ਨੂੰ ਰਿਜੈਕਟ ਕਰ ਦਿੱਤਾ ਜਾਵੇਗਾ ਜੀ। ਇਹਨਾਂ ਪੋਸਟਾਂ ਦੇ ਲਈ ਜੋ ਵੀ ਟੈਸਟ ਹੋਵੇਗਾ, ਉਹ ਉਹਦੇ ਬਾਰੇ ਜਾਣਕਾਰੀ ਸਾਰੀ ਇਹਨਾਂ ਦੀ ਅਫੀਸ਼ੀਅਲੀ ਵੈਬਸਾਈਟ ਦੇ ਉੱਤੇ ਅਨਾਉਂਸ ਕਰ ਦਿੱਤੀ ਜਾਵੇਗੀ। ਦੋਸਤੋ, ਤੁਸੀਂ ਇਹਨਾਂ ਦੀ ਵੈਬਸਾਈਟ ਬਾਰ-ਬਾਰ ਚੈੱਕ ਕਰਦੇ ਰਹਿਣਾ ਹੈ। ਉਹਦੀ ਡੇਟ ਤੇ ਕਦੋਂ ਹੋਵੇਗਾ ਟੈਸਟ, ਉਹਦੀ ਪੂਰੀ ਜਾਣਕਾਰੀ ਇਹਨਾਂ ਦੀ ਵੈਬਸਾਈਟ ਦੇ ਉੱਤੇ ਅਪਡੇਟ ਕਰ ਦਿੱਤੀ ਜਾਵੇਗੀ। ਜੋ ਵੀ ਰਿਟਨ ਟੈਸਟ ਹੋਵੇਗਾ ਜਾਂ ਫਿਰ ਤੁਹਾਡਾ ਟਾਈਪਿੰਗ ਟੈਸਟ ਹੋਵੇਗਾ, ਜੋ ਵੀ ਟੈਸਟ ਹੋਵੇਗਾ। ਇੰਟਰਵਿਊ ਅਟੈਂਡ ਕਰਨ ਦੇ ਲਈ ਤੁਹਾਨੂੰ ਕੋਈ ਵੀ ਭੁਗਤਾਨ ਡੀ ਏ ਡੀ ਏ ਦਾ ਨਹੀਂ ਦਿੱਤਾ ਜਾਵੇਗਾ। ਉਮੀਦ ਕਰਦੇ ਹਾਂ ਕਿ ਤੁਹਾਨੂੰ ਇਹ ਜਾਣਕਾਰੀ ਚੰਗੀ ਲੱਗੀ ਹੋਵੇਗੀ। ਵੀਡੀਓ ਨੂੰ ਲਾਈਕ, ਸ਼ੇਅਰ ਜ਼ਰੂਰ ਕਰਿਓ ਦੋਸਤੋ। ਆਪਣੇ ਚੈਨਲ ਤੇ ਹੋਰ ਵੀ ਬਹੁਤ ਸਾਰੀਆਂ ਵੀਡੀਓ ਦੀ ਜਾਣਕਾਰੀ ਦਿੱਤੀ ਹੋਈ ਹੈ, ਤੁਸੀਂ ਜਾ ਕੇ ਵਿਜ਼ਿਟ ਕਰ ਸਕਦੇ ਹੋ ਆਪਣੇ ਚੈਨਲ ਤੇ। ਮਿਲਦੇ ਹਾਂ ਜੀ ਨਵੀਂ ਵੀਡੀਓ ਦੇ ਵਿੱਚ ਨਵੀਂ ਜਾਣਕਾਰੀ ਦੇ ਨਾਲ, ਨਵੀਆਂ ਪੋਸਟਾਂ ਦੇ ਨਾਲ। ਧੰਨਵਾਦ ਜੀ।